ਵਿਭਾਗ ਦਾ ਨਿੱਜੀਕਰਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਲੋਮੀਟਰ ਸਕੀਮ ਬੱਸਾਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਸਰ, ਸ਼ੁਭ ਨਾਮ?
ਮੇਰਾ ਨਾਮ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, ਪੰਜਾਬ roadways Punbus P R T C contract worker union Punjab.
ਆਇਲ ਦਰੀਆਂ ਵਿਛਾ ਕੇ ਗੇਟ ਰੈਲੀ, ਧਰਨਾ ਧਰਨਾ ਲਾਤਾ, ਕੀ ਵਜ੍ਹਾ ਹੋਊ?
ਬਿਲਕੁਲ, ਅਸੀਂ ਲੰਬੇ ਸਮੇਂ ਤੋਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਸੰਘਰਸ਼ ਕਰਦੇ ਆ ਰਹੇ ਹਾਂ, ਪਰ ਜਦੋਂ ਆਮ ਆਦਮੀ ਪਾਰਟੀ ਸਰਕਾਰ ਸੱਤਾ 'ਚ ਆਈ ਸੀ, ਬੜੇ ਵਾਅਦੇ ਕੀਤੇ ਸੀਗੇ ਕਿ ਅਸੀਂ ਜਿਹੜੀਆਂ ਠੇਕੇਦਾਰੀ ਸਿਸਟਮ ਇਹ ਬੰਦ ਕਰ ਦਾਂਗੇ, ਵਿਭਾਗਾਂ ਦਾ ਜਿਹੜਾ ਨਿੱਜੀਕਰਨ ਉਹ ਬੰਦ ਕਰ ਦਾਂਗੇ, ਵਿਭਾਗਾਂ ਨੂੰ ਬਚਾਵਾਂਗੇ, ਨੌਜਵਾਨ ਰੁਜ਼ਗਾਰ ਦੇਵਾਂਗੇ। ਪਰ ਇਹ ਸਾਰਾ ਕੁਝ ਸਾਡੇ ਵਿਭਾਗ ਦੇ ਵਿੱਚ ਉਲਟ ਹੋ ਰਿਹਾ। ਕਿਤੇ ਨਾ ਕਿਤੇ ਨਿੱਜੀਕਰਨ ਨੂੰ ਬੜਾਵਾ ਦਿੱਤਾ ਜਾਂਦਾ। ਜਿਵੇਂ ਜਦੋਂ ਵੀ ਮੰਤਰੀ ਸਾਹਿਬ ਕੋਈ ਸਟੇਟਮੈਂਟ ਆਉਂਦੀ ਆ, ਇੱਕ ਤਰੀਕ ਨੂੰ ਆਈ ਹੈ, ਇੱਕ ਜਨਵਰੀ ਨੂੰ ਨਵੇਂ ਸਾਲ ਤੇ, ਕਿ ਅਸੀਂ ਬੱਸ ਸਟੈਂਡ ਠੇਕੇ ਤੇ ਦੇਵਾਂਗੇ, ਕਿਲੋਮੀਟਰ ਬੱਸਾਂ ਪਾਵਾਂਗੇ, ਉਹ ਸਿੱਧੇ ਤੌਰ ਤੇ ਵਿਭਾਗ ਦਾ ਨਿੱਜੀਕਰਨ ਆ। ਦੂਜੇ ਪਾਸੇ ਪਿਛਲੇ ਸਮੇਂ 'ਚ ਇਹ ਸਰਕਾਰ ਨੇ ਵੱਡੇ ਪੱਧਰ ਤੇ ਆਊਟਸੋਰਸ ਤੇ ਭਰਤੀਆਂ ਕੀਤੀਆਂ। ਪਿਛਲੀਆਂ ਸਰਕਾਰਾਂ ਨੇ ਰੈਗੂਲਰ ਭਰਤੀਆਂ ਵੀ ਕੀਤੀਆਂ ਸੀ, ਆਊਟਸੋਰਸ ਤੇ ਵੀ ਕੀਤੀਆਂ, ਕੰਟਰੈਕਟ ਤੇ ਵੀ ਕੀਤੀਆਂ, ਪਰ ਇਹਨਾਂ ਤੋਂ ਉਮੀਦ ਸੀ ਵੀ ਇਹ ਰੈਗੂਲਰ ਕਰਨਗੇ, ਪਰ ਇਹਨਾਂ ਨੇ ਸਿੱਧੇ ਤੌਰ ਤੇ ਭਰਤੀਆਂ ਜਿਹੜੀਆਂ ਆਊਟਸੋਰਸ ਦੀਆਂ ਕੀਤੀਆਂ। ਉਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਵਾਅਦੇ ਕੀਤੇ ਵੀ ਅਸੀਂ ਠੇਕੇਦਾਰ ਵਿਚੋਲੇ ਬਾਹਰ ਕੱਢ ਦਾਂਗੇ, ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰਾਂਗੇ। ਬਕਾਇਦਾ ਕੀ ਬੋਰਡ ਲਾ ਦਿੱਤੇ ਵੀ ਅਸੀਂ ਇੰਨੇ ਹਜ਼ਾਰ ਮੁਲਾਜ਼ਮ ਪੱਕਾ ਕੀਤਾ। ਸੋ ਸਾਡੇ ਵਿਭਾਗ ਦੇ ਵਿੱਚ ਕੰਟਰੈਕਟ ਵਾਲੇ ਮੁਲਾਜ਼ਮ ਵੀ, ਆਊਟਸੋਰਸ ਦੇ ਮੁਲਾਜ਼ਮ ਵੀ ਆ, ਇੱਕ ਵੀ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਗਿਆ। ਅਸੀਂ ਜਦੋਂ ਵੀ ਸੰਘਰਸ਼ ਕਰਦੇ ਹਾਂ ਤੇ ਕੋਈ ਨਾ ਕੋਈ ਮੀਟਿੰਗ ਬੈਠ ਜਾਂਦੀ ਆ। ਪਿਛਲੇ ਸਮੇਂ 'ਚ ਅਸੀਂ ਵੱਡਾ ਸੰਘਰਸ਼ ਜਲੰਧਰ ਜਿਮਨੀ ਚੋਣ 'ਚ ਕੀਤਾ ਸੀਗਾ, ਜਿਹਦੇ 'ਚ ਮੁੱਖ ਮੰਤਰੀ ਪੰਜਾਬ ਨਾਲ ਫਾਈਨਲ ਮੀਟਿੰਗ ਹੋਈ ਸੀ, ਜਿਹਦੇ 'ਚ ਐਡਵੋਕੇਟ ਜਨਰਲ, ਚੀਫ ਸੈਕਟਰੀ ਸਾਹਿਬ, secretary transport, M D Punbus, M D P R T C, ਸਾਰੇ ਅਧਿਕਾਰੀ ਸ਼ਾਮਲ ਸੀਗੇ। ਉਹਨਾਂ ਨੇ ਸਾਰੀਆਂ ਸੱਤ ਮੰਗਾਂ ਸੀ ਸਾਡੀਆਂ, ਸੱਤਾਂ ਮੰਗਾਂ ਨੂੰ ਬੜੇ ਧਿਆਨ ਨਾਲ ਸੁਣਿਆ ਵੀ ਵਿਭਾਗ ਨੂੰ ਬਚਾਉਣ ਵਾਲੀਆਂ ਮੰਗਾਂ ਵੀ ਆ ਤੇ ਮੁਲਾਜ਼ਮਾਂ ਦੀਆਂ ਮੰਗਾਂ ਨੇ, ਤੇ ਇਹਦੇ ਨਾਲ ਸਾਰਿਆਂ ਨੂੰ ਲਾਭ ਮਿਲ ਸਕਦਾ। ਸੋ ਮੁੱਖ ਮੰਤਰੀ ਸਾਹਿਬ ਨੇ ਇੱਕ ਕਮੇਟੀ ਗਠਿਤ ਕੀਤੀ, ਜਿਹਦੇ 'ਚ ਜਥੇਬੰਦੀ ਦੇ ਦੋ ਨੁਮਾਇੰਦੇ, ਐਮਡੀ ਪਨਬਸ, ਪੀਆਰਟੀਸੀ, ਸੈਕਟਰੀ ਟਰਾਂਸਪੋਰਟ ਦੇ ਮੰਤਰੀ ਜੀ। ਤੇ ਉਸ ਤੋਂ ਬਾਅਦ ਉਹ ਇੱਕ ਮਹੀਨੇ ਦਾ ਸਮਾਂ ਦਿੱਤਾ ਸੀ ਕਿ ਪਹਿਲੀ ਮੰਗ ਨੂੰ ਇੱਕ ਮਹੀਨੇ 'ਚ ਪੂਰਾ ਕੀਤਾ ਜਾਵੇ, ਜਿਹੜੇ ਕੱਚੇ ਮੁਲਾਜ਼ਮ ਪੱਕੇ ਕਰਨਾ। ਸੋ ਇੱਕ ਮਹੀਨੇ ਦੇ ਵਿੱਚ ਉਹ ਪਾਲਿਸੀ ਤਿਆਰ ਹੋ ਗਈ, ਜਿਹਦੇ 'ਚ ਅਸੀਂ ਵੀ ਤੇ ਵਿਭਾਗ ਦੀਆਂ ਵੀ ਜ਼ਿੰਮੇਵਾਰੀਆਂ ਲਾਈਆਂ ਸੀ ਕਿ ਵੱਖ-ਵੱਖ ਸਟੇਟਾਂ ਦੇ ਕਾਗਜ਼ ਲਓ, ਕਿਵੇਂ ਉਹਨਾਂ ਨੇ ਪੱਕੇ ਕੀਤੇ ਆ। ਅਸੀਂ ਹਰਿਆਣੇ ਦੇ, ਹਿਮਾਚਲ ਦੇ, ਹੋਰ ਸਟੇਟਾਂ ਦੇ, ਪੰਜਾਬ ਦੇ ਜਿੱਥੇ ਜਿੱਥੇ ਦੂਸਰੇ ਵਿਭਾਗਾਂ 'ਚ ਮੁਲਾਜ਼ਮ ਪੱਕੇ ਕੀਤੇ, ਦੋ ਸਾਲ ਵਾਲੇ, ਤਿੰਨ ਸਾਲ ਵਾਲੇ, ਪੰਜ ਸਾਲ ਵਾਲੇ, ਉਹ ਸਾਰੇ ਕਾਗਜ਼ ਦਿੱਤੇ। ਪਰ ਉਹ ਪਾਲਿਸੀ ਤਿਆਰ ਹੋਣ ਤੋਂ ਬਾਅਦ ਜਦੋਂ ਸਰਕਾਰ ਦੇ ਕੋਲ ਜਾਣੀ ਸੀਗੀ ਤੇ ਅਚਾਨਕ ਜਿਹੜੇ secretary transport, director state transport, ਉਹਨਾਂ ਨੂੰ ਬਦਲਿਆ ਜਾਂਦਾ, ਤੇ ਜਦੋਂ ਨਵੇਂ ਸੈਕਟਰੀ ਟਰਾਂਸਪੋਰਟ ਆ ਜਾਂਦੇ ਜਾਂ ਕੋਈ ਅਧਿਕਾਰੀ ਆ ਜਾਂਦਾ ਤੇ ਉਹ ਆਪਣੇ ਤਰੀਕੇ ਨਾਲ ਕੰਮ ਕਰਨ ਲੱਗ ਜਾਂਦਾ, ਉਹ ਚੀਜ਼ ਨੂੰ ਸਾਰੀ ਨੂੰ ਨਜ਼ਰਅੰਦਾਜ਼ ਕਰ ਦਿੰਦਾ। ਜਿਹਦੇ ਰੋਸ ਵਜੋਂ ਅਸੀਂ ਇਹ ਹੜਤਾਲ ਤੇ ਗਏ ਹਾਂ, ਕਿਉਂਕਿ ਜਦੋਂ ਵੀ ਅਸੀਂ ਕੋਈ ਕਾਗਜ਼ ਪੱਤਰ ਪਰਸਨਲ ਤੌਰ ਤੇ ਦਿੰਦੇ ਆ ਜਾਂ ਅਸੀਂ ਭੇਜਦੇ ਆ, ਸਾਡੇ ਕਾਗਜ਼ਾਂ ਨੂੰ ਰੱਦੀ 'ਚ ਸੁੱਟਿਆ ਜਾਂਦਾ ਤੇ ਘੁਮਾ ਫਿਰਾ ਕੇ ਉਮਾ ਦੇਵੀ ਦੀ ਜੱਜਮੈਂਟ ਲੈਂਦੀ ਜਾਂਦੀ ਆ। ਉਮਾ ਦੇਵੀ ਇੱਕ ਉੱਤਰਾਖੰਡ ਦੀ ਜੱਜਮੈਂਟ ਸੀਗੀ, ਉੱਤਰਾ ਜੱਜ ਸੀਗੀ, ਉਹਨੇ ਜੱਜਮੈਂਟ ਦਿੱਤੀ ਸੀ ਵੀ ਜਿਹੜੇ ਮੁਲਾਜ਼ਮ ਨੇ ਵਿਭਾਗ 'ਚ ਦਸ ਸਾਲ ਲਾ ਲਏ ਘੱਟੋ ਘੱਟ ਉਹ ਰੈਗੂਲਰ ਕੀਤਾ ਜਾਵੇ। ਤੇ ਸਾਡਾ ਵਿਭਾਗ ਇਹੋ ਜਿਹਾ ਜਿਹੜਾ ਪ੍ਰੋਪਰ ਚੱਲਦਾ ਵਾ, ਜਿਹਦੇ 'ਚ ਆਊਟਸੋਰਸ ਵੀ ਆ, ਕੰਟਰੈਕਟ ਵੀ ਆ, ਜਿਨ੍ਹਾਂ ਨੇ ਅੱਜ ਦੋ ਹਜ਼ਾਰ ਚਾਰ ਤੋਂ ਪੀਆਰਟੀਸੀ 'ਚ ਸੱਤ ਚੋਂ ਪਨਬਸ ਤੇ ਤੇ ਲਗਭਗ ਵੀਹ ਵੀਹ ਸਾਲ ਤੋਂ ਮੁਲਾਜ਼ਮ ਜਿਹੜੇ ਉਹ ਨੌਕਰੀਆਂ ਕਰਨ ਦੇ, ਲਗਭਗ ਦੋਨਾਂ ਵਿਭਾਗਾਂ 'ਚ ਅੱਠ ਹਜ਼ਾਰ ਮੁਲਾਜ਼ਮ ਆ।
ਕਿੰਨੇ ਕੁ ਮੁਲਾਜ਼ਮ ਨੇ? ਅੱਠ ਹਜ਼ਾਰ।
ਉਹ ਮੁਲਾਜ਼ਮਾਂ ਨੂੰ ਲਗਾਤਾਰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਲਗਾਤਾਰ ਸ਼ੋਸ਼ਣ। ਜੇ ਠੇਕੇਦਾਰ ਆ, ਠੇਕੇਦਾਰ ਹਰਿਆਣੇ ਤੇ ਦਿੱਲੀ ਦੇ ਲਿਆ ਕੇ ਪੰਜਾਬ 'ਚ ਬਿਠਾਤੇ, ਕਿਉਂਕਿ ਉਹਨਾਂ ਨੇ ਠੇਕੇਦਾਰ ਕੱਢਤੇ ਬਾਹਰ, ਹਰਿਆਣੇ ਨੇ ਤੇ ਦਿੱਲੀ ਨੇ ਠੇਕੇਦਾਰ ਬਾਹਰ ਕੱਢਤੇ ਆ, ਉਹ ਜਿੰਨੇ ਬਾਹਰ ਕੱਢੇ ਉਹ ਪੰਜਾਬ 'ਚ ਆ ਗਿਆ, ਜਿੰਨਾ ਕਾਰਨ ਸਾਡੀ ਅਠਾਈ ਕਰੋੜ ਦੀ ਜੀਐਸਟੀ ਜਾ ਰਹੀ ਆ, ਜਿਹਦਾ ਵੱਡਾ ਨੁਕਸਾਨ ਆ। ਦੂਜੇ ਪਾਸੇ ਕੰਟਰੈਕਟ ਮੁਲਾਜ਼ਮ ਆ, ਜਿਨ੍ਹਾਂ ਨੂੰ ਆਸਾਂ ਉਮੀਦਾਂ ਸੀ, ਉਹਨਾਂ ਨੇ ਟੈਸਟ ਦੇ ਕੇ ਵੀ ਆਏ, ਸਾਰਾ ਕੁਝ ਪ੍ਰਕਿਰਿਆ ਪੂਰੀ ਕੀਤੀ ਆ, ਉਹਨਾਂ ਨੂੰ ਵੀ ਕਰਨਾ। ਉਹ ਅਸੀਂ ਦਸਾਂ ਸਾਲਾਂ ਵਾਲੀ ਪਾਲਿਸੀ ਜਿਹੜੀ ਸਰਕਾਰ ਦੀ ਕੱਚੀ ਪਿੱਲੀ ਆਈ ਆ, ਅਸੀਂ ਉਹਦੇ ਨਾਲ ਕਰਾਂਗੇ। ਉਹ ਵਾਰ-ਵਾਰ ਮੀਟਿੰਗਾਂ ਦੇ ਵਿੱਚ ਜਦੋਂ ਮੀਟਿੰਗ ਅਸੀਂ ਜਾਂਦੇ ਆ ਤੇ ਉਦੋਂ ਇੱਕ ਵਾਰ ਫਾਈਲਾਂ ਨੂੰ ਚੱਕ ਲੈਂਦੇ, ਘੱਟਾ ਘੁੱਟਾ ਝਾੜ ਲੈਂਦੇ ਆ ਤੇ ਲਾਰਾ ਲਾ ਦਿੰਦੇ ਵੀ ਦਸਾਂ ਦਿਨਾਂ 'ਚ ਆਪਾਂ ਤਿਆਰ ਕਰ ਦਾਂਗੇ।
ਹੁਣ ਤਿੰਨ ਦਿਨ ਜਿਵੇਂ ਬੱਸਾਂ ਬੰਦ ਨੇ, ਕੀ ਲੱਗਦਾ ਸੱਦਾ ਆਊਗਾ ਕੋਈ?
ਬਿਲਕੁਲ ਬੱਸਾਂ ਮੁਕੰਮਲ ਬੰਦ ਨੇ, ਸੱਦਾ ਆਵੇ ਨਾ ਆਵੇ, ਅਸੀਂ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ, ਸਰਕਾਰ ਨੂੰ ਵਿਖਾਉਣਾ ਸੀਗਾ ਵੀ ਸਾਡੀ ਏਕਤਾ ਇੰਨੀ ਆ, ਕਿਉਂਕਿ ਸਰਕਾਰ ਵੱਲੋਂ, ਟਰਾਂਸਪੋਰਟ ਮੰਤਰੀ ਵੱਲੋਂ ਲਗਾਤਾਰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਵੀ ਖੁਣੀ ਜਿਹੜੇ ਮੁਲਾਜ਼ਮ ਆ ਉਹ ਸਾਡੇ ਤੋਂ ਖੁਸ਼ ਆ, ਕਿਉਂਕਿ ਬਾਨਵੇਂ ਦੀ ਬਜਾਏ ਇਹਨਾਂ ਦੀਆਂ ਚੁਰਾਨਵੇਂ ਸੀਟਾਂ ਹੋ ਗਈਆਂ। ਉਹ ਮਨ 'ਚ ਵਹਿਮ ਆ ਜਾਂਦਾ ਕਈ ਵਾਰ, ਪਰ ਉਹ ਦੱਸਣਾ ਵੀ ਜਿਹੜੇ ਮੁਲਾਜ਼ਮਾਂ ਨੇ ਤੁਹਾਨੂੰ ਸੱਤਾ 'ਚ ਲਿਆਂਦਾ, ਕਿਉਂਕਿ ਜਦੋਂ ਵੀ ਮੁਲਾਜ਼ਮ ਬੈਲਟ ਖੁੱਲੀ ਸੀ, ਜਦੋਂ ਸਰਕਾਰ ਦੀਆਂ ਚੋਣਾਂ ਆਈਆਂ ਸੀ, ਤੇ ਪਹਿਲੀ ਮੁਲਾਜ਼ਮਾਂ ਦੀ ਜਿਹੜੀ ਲੀਡ ਫੜੀ ਸੀ ਸਰਕਾਰ ਨੇ, ਤੇ ਉਸ ਤੋਂ ਬਾਅਦ ਮੁਲਾਜ਼ਮ ਆ ਜਿਹੜੇ ਲਗਭਗ ਆਪਣੀ ਵੋਟ ਦੇ ਨਾਲ ਨਾਲ ਤਿੰਨ ਚਾਰ ਪਰਸੈਂਟ ਵੋਟ ਨੂੰ ਹੋਰ ਇਫੈਕਟ ਪਾਉਂਦੇ ਆ, ਤੇ ਇਸੇ ਤਰੀਕੇ ਨਾਲ ਹੀ ਭਵਿੱਖ ਦੇ ਵਿੱਚ ਵੀ ਆ। ਤੇ ਮੁਲਾਜ਼ਮ ਇਹਨਾਂ ਤੋਂ ਸੌ ਪਰਸੈਂਟ ਦੁਖੀ ਆ। ਠੀਕ ਆ, ਥੋੜੇ ਬਾਲੇ ਮੁਲਾਜ਼ਮਾਂ ਨੂੰ ਇਹ ਖੁਸ਼ ਕਰ ਲੈਂਦੇ ਆ, ਰੈਗੂਲਰ ਮੁਲਾਜ਼ਮਾਂ ਨੂੰ, ਕਿਉਂਕਿ ਉਹ ਪ੍ਰੋਸੈਸ ਚੱਲਦਾ ਪਿਆ, ਪਰ ਕੱਚੇ ਮੁਲਾਜ਼ਮ ਜਿਨ੍ਹਾਂ ਨੇ ਸਰਕਾਰ ਦੇ ਵਿੱਚ ਵੱਡਾ ਯੋਗਦਾਨ ਪਾਇਆ, ਉਹ ਪੂਰੇ ਤਰ੍ਹਾਂ ਤੋਂ ਇਹਨਾਂ ਤੋਂ ਦੁਖੀ ਨੇ ਤੇ ਆਉਣ ਵਾਲੇ ਸੱਤਾ ਦੇ ਵਿੱਚ ਜਿਹੜੀਆਂ ਮਤਲਬ ਚੋਣਾਂ ਆਉਣੀਆਂ, ਉਹਦੇ ਨਤੀਜੇ ਭੁਗਤਣੇ ਪੈਣਗੇ।
ਵੀਰੇ, ਕੀ ਨਾਮ ਹੈ ਜੀ?
ਸਤਨਾਮ ਸਿੰਘ।
ਕਿੰਨੇ ਦਿਨਾਂ ਦੀ ਹੜਤਾਲ ਆ ਭਾਜੀ ਅੱਜ?
ਸਾਡੀ ਅੱਜ ਛੇ, ਸੱਤ ਤੇ ਅੱਠ ਤਿੰਨ ਰੋਜ਼ਾ ਜਿਹੜੀ ਸਟ੍ਰਾਈਕ ਆ, ਅੱਜ ਪਹਿਲੇ ਦਿਨ ਤੋਂ ਸ਼ੁਰੂ ਆ।
ਕੀ ਮੰਗਾਂ ਕੀ ਹੈ?
ਮੰਗਾਂ ਸਾਡੇ ਮੇਨ ਜਿੰਨੇ ਵੀ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕਾ ਕੀਤਾ ਜਾਵੇ, ਜਿਹੜੀ ਬੱਸਾਂ ਦੀ ਗਿਣਤੀ ਘੱਟੋ ਘੱਟ ਦਸ ਹਜ਼ਾਰ ਕੀਤੀ ਜਾਵੇ ਤੇ ਹੋਰ ਜਿਹੜੀਆਂ ਬਣਦੀਆਂ ਜਿਵੇਂ ਕਿ ਰੋਡਵੇਜ਼ ਦੇ ਵਿੱਚ, ਪਨ ਬੱਸ ਦੇ ਵਿੱਚ ਵੱਧ ਤੋਂ ਵੱਧ ਬੱਸਾਂ ਪਾਈਆਂ ਜਾਣ ਤੇ ਜੋ ਵੀ ਸਪੇਅਰ ਪਾਰਟ ਜਾਂ ਹੋਰ ਵੀ ਕਿਸੇ ਚੀਜ਼ ਦੀ ਕਮੀਆਂ ਨੂੰ ਪੂਰਾ ਕੀਤਾ ਜਾਵੇ।
ਕੀ ਲੱਗਦਾ ਕੀ ਹੈ ਸਰ, ਖੱਜਲ ਖੁਆਰ ਜਿਹੜੇ ਪਾਸ ਵਾਲੇ ਹੋਣਗੇ ਜਾਂ ਸਵਾਰੀਆਂ ਖੱਜਲ ਖੁਆਰ ਹੋਣਗੀਆਂ?
ਬਿਲਕੁਲ, ਸਾਡਾ ਕੋਈ ਸ਼ੌਂਕ ਨਹੀਂ ਗਾ ਵੀ ਸਟ੍ਰਾਈਕ ਕਰੀਏ। ਅਸੀਂ ਪਹਿਲਾਂ ਬਕਾਇਦਾ ਦੋ ਮਹੀਨੇ ਪਹਿਲਾਂ ਨੋਟਿਸ ਦਿੱਤਾ। ਨੋਟਿਸ ਦੇ ਸੰਬੰਧ ਵਿੱਚ ਸਰਕਾਰ ਨੇ ਸਾਡੇ ਨਾਲ ਕੋਈ ਵੀ ਗੱਲਬਾਤ ਕਰਨੀ ਨਹੀਂ ਚਾਹੀ ਤੇ ਅਸੀਂ ਮਾਫੀ ਚਾਹੁੰਦੇ ਹਾਂ ਲੋਕਾਂ ਤੋਂ, ਸਾਡੇ ਹੀ ਭੈਣ ਭਰਾ ਜਿਹੜੇ ਕਿ ਸਫ਼ਰ ਕਰ ਰਹੇ ਆ ਜਾਂ ਕੋਈ ਪਾਸ ਹੋਲਡਰ ਆ, ਕੋਈ ਵੀ ਆ, ਵੀ ਅਸੀਂ ਉਹਨਾਂ ਦੀ ਉਹਨਾਂ ਤੋਂ ਸੌਰੀ ਫੀਲ ਕਰਦੇ ਹਾਂ। ਪਰ ਇਹ ਸਰਕਾਰਾਂ ਦੇ ਕੰਮ ਆ, ਜਿਹੜੀਆਂ ਸਰਕਾਰਾਂ ਇਹ ਜਾਣ ਕੇ ਹੜਤਾਲਾਂ ਜਾਣਬੁੱਝ ਕੇ ਕਰਾ ਰਹੇ ਆ। ਪਿਛਲੇ ਸਮੇਂ ਤੋਂ ਕਿਸਾਨੀ ਅੰਦੋਲਨ ਵੀ ਚੱਲ ਰਿਹਾ ਤੇ ਅੱਜ ਅਸੀਂ ਪੰਦਰਾਂ ਸਾਲਾਂ ਤੋਂ ਇਹ ਜਿਹੜੀਆਂ ਆਪਣੀਆਂ ਮੰਗਾਂ ਮਨਾਉਣ ਦੇ ਸੰਬੰਧ ਵਿੱਚ, ਆਪਣੀ ਰੋਜ਼ਗਾਰ ਪੱਕਾ ਕਰਾਉਣ ਦੀ ਖਾਤਰ ਤੇ ਆਪਣਾ ਮਹਿਕਮਾ ਬਚਾਉਣ ਦੀ ਖਾਤਰ ਜਿਹੜੀ ਲੜਾਈ ਉਹ ਲੜ ਰਹੇ।
ਇਹਦੇ ਨਾਲ ਕਹਿੰਦੇ ਲੋਕਾਂ ਨੂੰ ਫਰਕ ਪਊਗਾ ਕਿ ਪ੍ਰਾਈਵੇਟ ਬੱਸਾਂ ਪੂਰੀਆਂ ਚੱਲ ਰਹੀਆਂ?
ਬਿਲਕੁਲ ਜੀ, ਜਿਹੜੇ ਫਰਕ ਤਾਂ ਬਿਲਕੁਲ ਪੈਣਾ, ਕਿਉਂਕਿ ਰੋਡਵੇਜ ਦੀਆਂ ਗੱਡੀਆਂ ਸੋਲਾਂ ਸੌ ਦੇ ਕਰੀਬ ਪਨ ਬੱਸ ਤੇ ਨੌ ਸੌ ਦੇ ਕਰੀਬ ਜਿਹੜੀ ਪੀਆਰਟੀਸੀ ਦੀ ਬੱਸ ਖੜੀ ਆ, ਤੇ ਜਿਹੜੀ ਕਿ ਸੁਵਿਧਾ ਲੈਣ ਵਾਲੇ ਲੋਕ ਆ, ਜਿਵੇਂ ਕਿ ਥੈਲਾਸੀਮੀਆ ਦੇ ਮਰੀਜ਼ ਆ ਜਾਂ ਕਿ ਪਾਸ ਹੋਲਡਰ ਆ, ਸਟੂਡੈਂਟ ਆ, ਪੁਲਿਸ ਮੁਲਾਜ਼ਮ ਆ, ਤੇ ਜਿਹੜੀਆਂ ਫ੍ਰੀ ਵਾਲੇ ਔਰਤਾਂ ਦਾ ਜਿਹੜਾ ਸਫ਼ਰ ਕਰਨਾ, ਫਰਕ ਤਾਂ ਅਕਸਰ ਲੋਕਾਂ ਨੂੰ ਪੈਂਦਾ ਬਿਲਕੁਲ। ਇਹ ਜਿਹੜੀਆਂ ਸਰਕਾਰਾਂ ਇਹ ਜਾਣਬੁੱਝ ਕੇ ਕਰਵਾ ਰਹੇ।
ਤਿੰਨ ਦਿਨ ਦੀ ਹੜਤਾਲ ਦਾ ਕਿੰਨਾ ਕੁ ਅਸਰ ਹੋਇਆ?
ਬਿਲਕੁਲ ਅਸਰ ਤਾਂ ਪੂਰਾ ਹੀ ਆ ਜੀ। ਅੱਜ ਸਾਡੀ ਅਠਾਨਵੇਂ ਪਰਸੈਂਟ ਜਿਹੜੀ ਹੜਤਾਲ ਆ ਉਹ ਜਾਰੀ ਆ, ਤੇ ਜਿਹੜੀ ਸਰਕਾਰੀ ਬੱਸ ਆ ਰੋਡ ਤੇ ਨਹੀਂ ਦਿਸੂਗੀ
ਪੂਰੇ ਪੰਜਾਬ 'ਚ?
ਪੂਰੇ ਪੰਜਾਬ ਦੇ ਵਿੱਚ।